ਇੱਕ ਭਾਈ ਜ਼ਿਮੀਂਦਾਰ ਸੀ।
ਹਾਂਜੀ।
ਘੋੜੀ ਲੈ ਕੇ ਵਗ ਗਿਆ ਉਹ। ਘੋੜੀ ਗੱਭਣ ਤੀ, ਵੇਚਣ ਵਗ ਗਿਆ।
ਅੱਛਾ।
ਤੇ ਵੇਚਣ ਗਿਆ, ਤੁਰਿਆ ਜਾਂਦਾ, ਮੂਹਰੇ ਗਿੱਦੜ ਬੈਠਾ।
ਅੱਛਾ।
ਗਿੱਦੜ ਕਹਿੰਦਾ, ਓਏ ਜ਼ਿਮੀਂਦਾਰਾ।
ਅੱਛਾ।
ਇੱਕ ਮੈਂ ਤੈਨੂੰ ਸਵਾਲ ਪਾਉਣਾ, ਮੇਰਾ ਕੱਢੇਂਗਾ?
ਅੱਛਾ।
ਕਹਿੰਦਾ, ਹਾਂ, ਕੱਢ ਦੂੰ। ਕਹਿੰਦਾ, ਸਵਾਲ ਇਹ ਹੈ ਮੇਰਾ। ਕਹਿੰਦਾ, ਚਿਰ ਚਿਰ ਕਰਕੇ ਕਿੱਕਰ ਤੇ ਚੜ੍ਹੀ, ਬੁੱਝ ਕੀ ਬਣਿਆ?
ਅੱਛਾ।
ਜ਼ਿਮੀਂਦਾਰ ਤੀ ਅਨਪੜ੍ਹ।
ਠੀਕ ਆ।
ਕਹਿੰਦਾ, ਮੈਸ ਮੂਸ ਹੋਊ।
ਹਾਂ।
ਉਹ ਕਹਿੰਦਾ, ਭਲਿਆ ਮਾਣਸਾ, ਤੇਰੇ ਗੁਰੂ ਨਹੀਂ ਹੈਗਾ ਫਿਰ। ਕਹਿੰਦਾ, ਗੁਰੂ ਗਾਰੂ ਨਹੀਂ ਦੀ ਲੋੜ ਮੈਨੂੰ, ਮੈਨੂੰ ਤਾਂ ਦਿਮਾਗੋਂ ਹੀ ਔੜਦੀਆਂ ਨੇ। ਕਹਿੰਦਾ, ਫਿਰ ਮੈਸ ਨਹੀਂ ਕਿੱਕਰ ਤੇ ਚੜ੍ਹਦੀ ਹੁੰਦੀ। ਕਾਟੋ ਹੈ।
ਕਾਟੋ ਹੈ।
ਉਹ ਕਹਿੰਦਾ, ਫਿਰ ਐਂ ਕਰ, ਗੁਰੂ ਤਾਂ ਧਾਰ ਲੈ। ਕਹਿੰਦਾ, ਯਾਰ ਤੈਨੂੰ ਹੀ ਮੰਨ ਲਿਆ ਗੁਰੂ ਗਿੱਦੜ ਨੂੰ, ਕਹਿੰਦਾ। ਕਹਿੰਦਾ, ਫਿਰ ਮੈਂ ਤੈਨੂੰ ਕਿਤੇ ਕੰਮ ਵੀ ਦੂੰ, ਜੇ ਗੁਰੂ ਮੰਨ ਲਿਆ ਮੈਨੂੰ। ਚੱਲ ਭਾਈ, ਘੋੜੀ ਲੈ ਕੇ ਮੰਡੀ ਤੇ ਲੰਘ ਗਿਆ ਗਾਹਾਂ। ਘੋੜੀ ਵਿਕੀ ਨਾ। ਹਨੇਰਾ ਹੋ ਗਿਆ, ਖੁੱਲ੍ਹਾ ਜਿਹਾ ਘਰ ਦੇਖ ਕੇ, ਜਿਹੜੇ ਕੋਹਲੂ ਹੱਕਦੇ ਨੇ ਤੇਲੀ, ਉਹਨਾਂ ਦੇ ਘਰੇ ਘੋੜੀ ਬੰਨ੍ਹਤੀ। ਉਹਦੇ ਬਦਮਾਸ਼ ਬੰਦੇ ਪਿੰਡ 'ਚ ਬੈਲੀ ਗਿਣੇ ਤਣੇ ਦੇ ਤੀਗੇ।
ਠੀਕ ਹੈ।
ਉਹ ਤਾਂ ਭਾਈ ਘੋੜੀ ਤਾਂ ਦੇਖ ਲਾ ਰਾਤ ਨੂੰ ਸੂ ਪਈ।
ਅੱਛਾ।
ਉਹ ਜ਼ਿਮੀਂਦਾਰ ਥੱਕਿਆ ਵਿਚਾਰਾ ਸੌਂ ਗਿਆ। ਜਦੋਂ ਘੋੜੀ ਸੂ ਪਈ, ਉਹਨਾਂ ਨੇ ਚੱਕਿਆ ਬਛੇਰਾ, ਕੋਹਲੂ ਨਾਲ ਬੰਨ੍ਹਤਾ। ਤੜਕੇ ਦੇਖਿਆ ਉਹਨੇ, ਆਖਿਆ ਵੀ ਚੱਲ ਬਛੇਰਾ ਹੈਰਾਨ ਕਰਦਾ ਹੋਊ, ਬੰਨ੍ਹਤਾ। ਉਹ ਕੋਹਲੂ ਕੰਨੀ ਗਿਆ ਬਛੇਰਾ ਖੋਲ੍ਹਣ, ਕਹਿੰਦਾ, ਕੀ ਕਰਦਾ ਬਈ? ਕਹਿੰਦਾ, ਬਛੇਰਾ ਮੇਰੀ ਘੋੜੀ ਦਾ ਖੋਲ੍ਹਦਾ। ਕਹਿੰਦਾ, ਤੁਹਾਡਾ ਕੋਹਲੂ ਸੂਇਆ ਰਾਤ? ਉਹ ਕਹਿੰਦਾ, ਕੋਹਲੂ ਸੂਇਆ? ਕਹਿੰਦਾ, ਸਾਡਾ ਤਾਂ ਸੂੰਦਾ ਬਈ। ਜਿਹਦੇ ਕੋਲ ਚਾਰ ਬੰਦਿਆਂ ਕੋਲੇ ਜਾਇਆ ਕਰੇ, ਕਹਿੰਦਾ, ਉਹਨਾਂ ਦਾ ਸੂੰਦਾ ਬਈ। ਕਿਉਂ ਮੰਨੀ ਤੰਨੀ ਦੇ ਬੈਲੀ ਨੇ ਪਿੰਡ ਦੇ। ਉਹਨਾਂ ਦਾ ਕੋਹਲੂ ਵੀ ਸੂੰਦਾ, ਉਹਨਾਂ ਦਾ ਘਰ ਵੀ ਸੂੰਦਾ, ਸਾਰਾ ਕੁਛ ਸੂੰਦਾ ਉਹਨਾਂ ਦਾ।
ਸੂੰਦਾ, ਹਾਂ।
ਉਹ ਕਹਿੰਦਾ, ਯਾਰ ਮੈਂ ਫਿਰ ਬਛੇਰਾ ਮੇਰਾ। ਕਹਿੰਦਾ, ਬਛੇਰਾ ਬਸ ਚੁੱਪ ਕਰਕੇ ਵਗ ਜਾ, ਕਿਤੇ ਘੋੜੀ ਵੀ ਨਾ ਉੱਥੇ ਰਹਿ ਜੇ। ਹੁਣ ਬਛੇਰੇ ਦੀ ਗੱਲ ਕਰਦਾ। ਉਹ ਭਾਈ ਵਿਚਾਰਾ ਰੋਂਦਾ ਆਉਂਦਾ ਜੱਟ।
ਠੀਕ ਹੈ।
ਗਿੱਦੜ ਮੂਹਰੇ ਫੇਰ ਬੈਠਾ।
ਅੱਛਾ।
ਕਹਿੰਦਾ, ਕਿਉਂ ਕੱਲ੍ਹ ਹੱਸਦਾ ਜਾਂਦਾ ਤੇ ਅੱਜ ਰੋਂਦਾ ਆਉਣਾ ਏਂ? ਹਾਂ। ਕਹਿੰਦਾ, ਯਾਰ ਮੇਰੇ ਨਾਲ ਤਾਂ ਐਂ ਹੋਈ।
ਹਾਂ।
ਕਹਿੰਦਾ, ਤੈਨੂੰ ਆਖਿਆ ਤੀ ਵੀ ਗੁਰੂ ਬਿਨਾਂ ਗਿਆਨ ਨਹੀਂ। ਕਹਿੰਦਾ, ਮੈਂ ਤਾਂ ਤੇਰੇ ਗੁਰੂ ਮੰਨ ਲਿਆ। ਕਹਿੰਦਾ, ਬਛੇਰਾ ਵੀ ਦਵਾ ਦੂੰ। ਕਹਿੰਦਾ, ਐਂ ਕਰ ਜਾ, ਦਾਅਵਾ ਕਰ ਦੇ। ਗਵਾਹ ਲਿਖਾ ਦੀਂ ਮੈਨੂੰ। ਮੈਂ ਆਪੇ ਦਵਾਊਂ ਤੈਨੂੰ ਬਛੇਰਾ। ਕਹਿੰਦਾ, ਚੰਗਾ। ਭਾਈ ਜ਼ਿਮੀਂਦਾਰ ਨੇ ਦਾਅਵਾ ਕਰਤਾ। ਉਹਨਾਂ ਕੋਲੇ ਸੰਮਣ ਥੱਲੇ ਵਗ ਗਏ। ਆ ਗਏ। ਉਹ ਤਾਂ ਛੇ ਸੱਤ ਗਵਾਹ ਖਰੀਦ ਲਏ। ਕੋਈ ਤਕੜੇ ਦੀ ਘਰੋਂ। ਇੱਕ ਦੋ ਡਰਾ ਕੇ ਲਿਆਏ, ਇੱਕ ਦੋ ਨੂੰ ਪੈਸੇ ਦੇ ਕੇ ਲਿਆਏ। ਕਹਿੰਦੇ, ਸਾਡੇ ਤਾਂ ਬਸ ਗਵਾਹ ਨੇ। ਜੱਜ ਕਹਿੰਦਾ ਵੀ ਤੇਰਾ ਜ਼ਿਮੀਂਦਾਰਾ ਗਵਾਹ? ਕਹਿੰਦਾ, ਜੀ ਮੇਰਾ ਗਵਾਹ ਉਹ ਹੈ। ਗਿੱਦੜ ਖੂੰਜੇ ਚ ਲੱਗ ਕੇ ਬਹਿ ਗਿਆ, ਇਕੱਠਾ ਹੋ ਕੇ। ਸੁਣੀ ਗਿਆ ਉਹਨਾਂ ਦੀਆਂ। ਕਹਿੰਦਾ, ਕਿਉਂ ਬਈ ਗਵਾਹੋ? ਕਹਿੰਦਾ, ਹਾਂ ਜੀ, ਸਾਡੇ ਸਾਹਮਣੇ ਕੋਹਲੂ ਸੂਇਆ ਜਮਾਂ।
ਉਹ ਗਿੱਦੜ ਨੂੰ ਕਹਿੰਦਾ, ਭਾਈ ਕਿਸੇ ਤੀਜੇ ਤੇ ਵਗ ਗਿਆ, ਮੈਂ ਫੈਸਲਾ ਸੁਣਾਉਣਾ, ਤੂੰ ਗਵਾਹੀ ਦੇ। ਕਹਿੰਦਾ, ਯਾਰ ਮੈਂ ਤਾਂ ਆਇਆ, ਕਿਉਂ ਛੇੜੀ ਜਾਂਦੇ ਮੈਨੂੰ? ਕਹਿੰਦਾ, ਤੂੰ ਕੀ ਕਰਦਾ ਤੀ? ਕਹਿੰਦਾ, ਮੈਂ ਤਾਂ ਭਾਈ ਰਾਤ ਕੰਮ ਲੱਗਿਆ ਹੋਇਆ ਤੀ, ਮੈਂ ਹੰਘਾਇਆ, ਮੈਨੂੰ ਘੰਟਾ ਲਾ ਲੈਣ ਦੇ ਅੱਖ, ਤੂੰ ਇਤਨੇ ਹੋਰ ਕੋਈ ਫੈਸਲਾ ਕਰ ਲੈ। ਜੱਜ ਕਹਿੰਦਾ, ਤੇਰੇ ਪਿਓ ਦਾ ਬੰਨ੍ਹਿਆ ਹੋਇਆ, ਮੈਂ ਫੈਸਲਾ ਕਰਨਾ, ਤੂੰ ਹੰਘਾਇਆ ਕਦ ਨੇ? ਕਹਿੰਦਾ, ਜੀ ਰਾਤ ਦਰਿਆ ਨੂੰ ਅੱਗ ਲੱਗ ਗਈ ਤੀ, ਮੈਂ ਤਾਂ ਉਹ ਬੁਝਾਈ ਗਿਆ ਸਾਰੀ ਰਾਤ। ਕਹਿੰਦਾ, ਪਤੰਦਰਾ, ਦਰਿਆ ਨੂੰ ਤਾਂ ਅੱਗ ਊਈਂ ਨਹੀਂ ਲੱਗਦੀ। ਕਹਿੰਦਾ, ਕੋਹਲੂ ਵੀ ਨਹੀਂ ਬਸੇਰਾ ਦਿੰਦਾ ਫਿਰ। ਜਾਂ ਲਿਖ ਵੀ ਦਰਿਆ ਨੂੰ ਅੱਗ ਲੱਗੀ ਹੈ। ਕਿਉਂਕਿ ਭਾਈ ਜੱਜ ਸੋਚਾਂ 'ਚ ਪੈ ਗਿਆ ਵੀ ਜੇ ਹੁਣ ਲਿਖਦੇ ਆਂ ਤਾਂ ਇਹ ਗੱਲ ਨਵੀਂ ਤਿਆਰ ਹੋ ਨਹੀਂ ਸਕਦੀ, ਕਿਉਂ ਦਰਿਆ ਨੂੰ ਅੱਗ ਲੱਗਦੀ ਨਹੀਂ ਹੁੰਦੀ।
ਲੱਗਦੀ ਨਹੀਂ।
ਵੀ ਜੇ ਆਪਾਂ ਸੋਚੀਏ ਤਾਂ ਲੋਹਾ ਹੈ, ਕੋਹਲੂ ਬਸੇਰਾ ਵੀ ਨਹੀਂ ਦਿੰਦਾ। ਵੀ ਇਹ ਤਾਂ ਫਿਰ ਇਹ ਗਵਾਹ ਸੱਚਾ ਹੈ। ਉਹ ਕਹਿੰਦਾ ਵੀ ਐਂ ਕਰੋ, ਤੇਲੀਆਂ ਨੂੰ ਕਹਿੰਦਾ ਵੀ ਬਸੇਰਾ ਫਟਾਫਟ ਉਰੇ ਲੈ ਕੇ ਆਓ। ਲਿਆਂਦਾ ਬਸੇਰਾ। ਜ਼ਿਮੀਂਦਾਰ ਨੂੰ ਕਹਿੰਦਾ, ਫੜਾਓ ਦਾ ਬਸੇਰਾ। ਉਹਨਾਂ ਨੂੰ ਕਹਿੰਦਾ, ਚਲੋ ਵੀ ਅੰਦਰ, ਤੁਸੀਂ ਐਵੇਂ ਇਹਨੂੰ ਹੈਰਾਨ ਕਰਿਆ।
ਹੈਰਾਨ ਕਰਿਆ।
ਚੱਲ ਭਾਈ, ਉੱਥੋਂ ਗਿੱਦੜ ਤੁਰਨ ਲੱਗਿਆ। ਜੱਟ ਕਹਿੰਦਾ, ਇੱਕ ਗੁਣ ਮੈਥੋਂ ਵੀ ਸਿੱਖ ਲੈ ਹੁਣ। ਤੂੰ ਮੇਰਾ ਊਂ ਤਾਂ ਗੁਰੂ ਐ, ਪਰ ਕਹਿੰਦਾ ਚੇਲੇ ਵੀ ਵੱਧ ਜਾਂਦੇ ਨੇ। ਕਹਿੰਦਾ, ਕੰਮ ਕੋਈ ਵੀ ਕਰੇ, ਪਹਿਲਾਂ ਅੱਗਾ ਦੇਖੀਂ, ਫਿਰ ਪਿੱਛਾ ਦੇਖੀਂ। ਉਹ ਕਹਿੰਦਾ, ਚੰਗਾ।
ਠੀਕ ਹੈ।
ਤੇ ਗਿੱਦੜ ਆਪਦਾ ਉੱਥੇ ਟਿਕਾਣੇ ਤੇ ਵਗ ਗਿਆ। ਹਾਂ। ਜਦੋਂ ਗਿਆ, ਹੁਣ ਉਧਰੋਂ ਲੂੰਬੜੀ ਦੀ ਤੇ ਸ਼ੇਰ ਦੀ ਲਿਹਾਜ਼ ਆ ਪਈ ਤੀ, ਭੈਣ ਭਾਈ ਬਣੇ ਹੋਏ।
ਠੀਕ ਹੈ।
ਸ਼ੇਰ ਹੋ ਗਿਆ ਬੁੜ੍ਹਾ। ਅੱਛਾ। ਉਹ ਤਾਂ ਸ਼ਿਕਾਰ ਮਗਰ ਭੱਜਿਆ ਨਾ ਜਾਵੇ, ਭੁੱਖਾ ਮਰੇ। ਕਹਿੰਦਾ, ਭੈਣੇ ਲੂੰਬੜੀਏ, ਮੇਰੀ ਤਾਂ ਜਾਨ ਨੂੰ ਬਣੀ ਪਈ ਆ, ਮੈਂ ਤਾਂ ਭੁੱਖਾ ਮਰਦਾ, ਮੇਰੇ ਕੋਲ ਕੋਈ ਸ਼ਿਕਾਰ ਲਿਆ, ਮੈਂ ਕੋਲੇ ਆਇਆ ਤਾਂ ਬਥੇਰਾ ਮਾਰ ਲੂੰ। ਉਹ ਕਹਿੰਦੀ, ਮੈਂ ਕਰਦੀ ਹਾਂ ਹੱਲ। ਉਹ ਗਾਈਂ ਕੋਲੇ ਗਈ। ਕਹਿੰਦੀ, ਭੈਣੇ, ਮੇਰਾ ਭਾਈ ਸ਼ੇਰ ਮਰ ਗਿਆ, ਆਪਾਂ ਨੇ ਦਫਨ ਕਰਨਾ ਹੈ, ਮੇਰੇ ਨਾਲ ਚੱਲ। ਗਾਂ ਨੇ ਆਖਿਆ ਵੀ ਜੇ ਸ਼ੇਰ ਮਰ ਗਿਆ, ਇਹਦਾ ਕੀ ਕੰਮ ਹੋਇਆ? ਗਾਂ ਦਿਮਾਗੀ ਤੀ। ਗਾਂ ਕਹਿੰਦੀ ਕਿ ਭੈਣੇ, ਮੇਰੇ ਤਾਂ ਦੇਖ ਲੈ ਬੱਚਾ ਭੁੱਖਾ ਹੈ, ਮੈਂ ਤਾਂ ਉੱਥੇ ਟਿਕਾਣੇ ਤੇ ਪਹੁੰਚਣਾ ਹੈ, ਕਿਸੇ ਨੂੰ ਹੋਰ ਲੈ ਜਾ। ਗਾਹਾਂ ਉਹੀ ਗਿੱਦੜ ਜਾਂਦਾ ਮੂਹਰੇ। ਲੂੰਬੜੀ ਦੇ ਤੁਰਿਆ। ਕਹਿੰਦੀ, ਬਈ ਬਾਈ ਗਿੱਦੜਾ। ਕਹਿੰਦਾ, ਹਾਂ ਭੈਣੇ। ਕਹਿੰਦੀ, ਖੜ੍ਹੀਂ। ਕਹਿੰਦਾ, ਖੜ੍ਹ ਗਿਆ ਭੈਣੇ, ਖੜ੍ਹ ਗਿਆ। ਕਹਿੰਦੀ, ਬਈ ਬਾਈ, ਮੇਰਾ ਭਰਾ ਸ਼ੇਰ ਮਰ ਗਿਆ, ਮੇਰੇ ਨਾਲ ਕੋਈ ਲੱਗਦਾ ਨਹੀਂ, ਦਫਨ ਕਰਨਾ ਹੈ।
ਠੀਕ ਹੈ।
ਉਹ ਤੁਰਨ ਵੇਲੇ ਉਹਨੇ ਪਹਿਲਾਂ ਅੱਗਾ ਸੋਚਿਆ, ਜਿਹੜੀ ਜੱਟ ਨੇ ਕਿਹਾ ਤੀ। ਕਹਿੰਦਾ ਵੀ ਜੇ ਸ਼ੇਰ ਮਰ ਗਿਆ ਹੋਇਆ ਤਾਂ ਜੱਟ ਨੇ ਆਪਾਂ ਨੂੰ ਕਿਹਾ ਤੀ ਵੀ ਅੱਗਾ ਦੇਖੀਂ ਪਹਿਲਾਂ। ਵੀ ਆਪਾਂ ਦੂਰ ਖੜ੍ਹ ਕੇ ਕਹਾਂਗੇ ਵੀ ਜੇ ਸ਼ੇਰ ਮਰਿਆ ਹੋਊਗਾ, ਵੀ ਮੇਰਾ ਭਾਈ ਮਰਿਆ ਤੀ, ਵੀ ਉਹ ਲੱਤ ਹਿਲਾਉਂਦਾ ਤੀ। ਜੇ ਕਹਿੰਦਾ ਸ਼ੇਰ ਨੇ ਲੱਤ ਹਿਲਾ ਤੀ ਤਾਂ ਜਿਉਂਦਾ ਹੈ, ਆਪਾਂ ਭੱਜਾਂਗੇ। ਵੀ ਨਾਲੇ ਇਹਦਾ ਕੰਮ ਸਾਰਾ, ਨਾਲੇ ਜੱਟ ਵਾਲਾ ਕੰਮ ਲੈ, ਦੋਨੇ ਕੰਮ ਲੈ।
ਦੋਨੇ ਲੈ।
ਹੁਣ ਕੀ ਭਾਈ, ਜਦੋਂ ਵਗ ਗਿਆ ਨੇੜੇ, ਲੂੰਬੜੀ ਵੀ ਅੰਦਰ ਖੁਸ਼ ਹੋਈ ਜਾਂਦੀ ਹੈ ਵੀ ਮੇਰਾ ਭਾਈ ਰੱਜ ਲੂ। ਜਦੋਂ ਥੋੜ੍ਹੀ ਜਿਹੀ ਦੂਰ ਵਗ ਗਿਆ ਤੇ ਰਹਿ ਗਿਆ, ਕਹਿੰਦਾ, ਭੈਣੇ, ਇੱਕ ਗੱਲ ਸੁਣ ਮੇਰੀ। ਕਹਿੰਦੀ, ਹਾਂ। ਸ਼ੇਰ ਵੀ ਸੁਣੀ ਗਿਆ ਵੀ ਆਉਣ ਦੇ ਨੇੜੇ। ਕਹਿੰਦਾ, ਮੇਰਾ ਭਾਈ ਮਰਿਆ ਤੇ ਉਹ ਤਾਂ ਲੱਤਾਂ ਹਿਲਾਉਂਦਾ ਤੀ।
ਉਹਨੇ ਸ਼ੇਰ ਨੇ ਲੱਤ ਹਿਲਾਤੀ, ਉਹਨੂੰ ਪਤਾ ਲੱਗ ਗਿਆ, ਉਹਨੂੰ ਤਾਂਹ ਚੜ੍ਹ ਗਿਆ ਮਰ ਕੇ ਸਾਲਾ। ਕਹਿੰਦਾ ਚੋਪੜ ਤੇ ਦੀ। ਉਹ ਕਹਿੰਦੀ ਕਿ ਉਹ ਬੋਲਦਾ, ਕਹਿੰਦਾ ਵਾਹ ਨੀ ਭੈਣੇ, ਜੇ ਕਹਿੰਦਾ ਜੱਟ ਨੇ ਨਾ ਮੈਨੂੰ ਲੱਤ ਦਿੱਤੀ ਹੁੰਦੀ, ਕਰਤਾ ਤੀ ਕੰਮ।
ਕਰਤਾ ਸੀ ਕੰਮ।
ਕਹਿੰਦੀ ਕਿਵੇਂ? ਕਹਿੰਦਾ ਮੈਨੂੰ ਜੱਟ ਨੇ ਕਿਹਾ ਤੀ ਵੀ ਜੇ ਕੋਈ ਵੀ ਕੰਮ ਕਰਨਾ, ਅੱਗਾ ਤੋਂ ਪਹਿਲਾਂ ਪਿੱਛਾ ਫੇਰ ਦੇਖਣਾ।
ਫੇਰ ਦੇਖੀਂ।
ਤੇ ਆ ਗਿਆ ਭਾਈ। ਇਤਨੇ ਜ਼ਿਮੀਂਦਾਰ ਦੇ ਘਰੇ ਆ ਗਿਆ ਵਿਆਹ ਕਿਸੇ ਰਿਸ਼ਤੇਦਾਰੀ ਚੋਂ। ਉਹਨੇ ਸੋਚਿਆ ਵੀ ਯਾਰ ਹੁਣ ਜਵਾਕ ਆ, ਸਾਰਾ ਕੁਛ ਮੰਗਣਗੇ, ਵੀ ਆਪਾਂ ਕਿਵੇਂ ਕਰੀਏ? ਵੀ ਹੈ ਕਬੀਲਦਾਰੀ ਡਾਊਨ। ਵੀ ਚੱਲ ਗਿੱਦੜ ਦੀ ਰਾਇ ਲੈਂਦੇ ਆਂ। ਭਾਲ ਲਿਆ ਗਿੱਦੜ, ਗਿੱਦੜ ਕੋਲੇ ਵਗ ਗਿਆ। ਕਹਿੰਦਾ ਉਸਤਾਦ ਜੀ, ਕਹਿੰਦਾ ਹਾਂ। ਕਹਿੰਦਾ ਤੇਰੀ ਲੋੜ ਪੈ ਗਈ। ਕਹਿੰਦਾ ਦੱਸ ਬਾਈ, ਜਦੋਂ ਤੇਰਾ ਮੈਂ ਗੁਰੂ ਵੀ ਬਣ ਗਿਆ। ਕਹਿੰਦਾ ਜਾਂ ਜਵਾਕ ਮੰਗਦੇ ਨੇ ਲੀੜਾ ਕੱਪੜਾ, ਮੇਰੇ ਘਰੇ ਆ ਗਰੀਬੀ, ਵਿਆਹ ਵੀ ਜਾਣਾ ਜ਼ਰੂਰੀ ਹੈ, ਕੱਢ ਕੋਈ ਹੱਲ। ਕਹਿੰਦਾ ਵਾਹ ਮਾਂ ਦਾ ਪੁੱਤਾ, ਫਿਰ ਇਹ ਤਾਂ ਹੱਲ ਪੱਕ ਹੁਣ ਕੱਢ ਦਿੰਦੇ ਆਪਾਂ। ਕਹਿੰਦਾ ਪਹਿਲਾਂ ਐਂ ਦੇਖ, ਫੇਰ ਮੈਨੂੰ ਲੈ ਕੇ ਚੱਲੀਂ ਅੰਦਰ। ਮੈਂ ਬੈਠਦਾ ਉਰੇ ਖੂੰਜੇ 'ਚ। ਪਹਿਲਾਂ ਐਂ ਦੇਖੀਂ ਵੀ ਕਿਹੜੇ ਸਾਹੂਕਾਰ ਦੇ ਭੀੜ ਵੱਧ ਹੈ ਕੱਪੜੇ ਲੀੜੇ ਵਾਲਿਆਂ ਦੀ।
ਠੀਕ ਹੈ।
ਕਹਿੰਦਾ ਵੀ ਠੀਕ ਹੈ। ਸਾਰੇ ਫਿਰਦਾ ਰਿਹਾ, ਇੱਕ ਸਾਹੂਕਾਰ ਦੇ ਵੀ ਖਾਸੀ ਭੀੜ। ਉਹ ਕਹਿੰਦਾ ਵੀ ਇਹ ਫਲਾਨੇ ਸਾਹੂਕਾਰ ਦੇ ਭੀੜ ਹੈ, ਕਹਿੰਦਾ ਮੈਨੂੰ ਬੋਚ ਕੇ ਅੰਦਰ ਵਾੜ ਦੇ।
ਠੀਕ ਹੈ।
ਅੰਦਰ ਵਾੜ ਤੇ ਭਈ ਜਿੱਥੋਂ ਬੈਠੇ ਤੀ ਲੋਕ, ਉਹਨਾਂ ਦੇ ਮਗਰਲੇ ਪਾਸੇ ਬਹਿ ਗਿਆ। ਕਹਿੰਦਾ ਮੈਂ ਹੂੰ ਕਹੀ ਚੱਲੂੰ।
ਠੀਕ ਹੈ।
ਜਦੋਂ ਆਖਣਗੇ ਵੀ ਆਹ ਕੱਪੜਾ ਪਾੜ ਦਈਏ, ਮੈਂ ਹੂੰ ਕਹਿ ਦਿਆ ਕਰੂੰਗਾ ਤੇ ਉਹ ਇਕੱਠਾ ਕਰ ਲਿਆ ਕਰੀਂ ਉਹਦੀ।
ਠੀਕ ਹੈ।
ਕਹਿੰਦਾ ਚੰਗਾ। ਉਹ ਕਹਿੰਦਾ ਆ ਵੀ ਕਿਵੇਂ ਆਇਆ, ਹੁਣ ਹੋਰ ਵੀ ਗਾਹਕ ਆ? ਕਹਿੰਦਾ ਜੀ ਕੱਪੜਾ ਲੀੜਾ ਆਇਆ, ਵਿਆਹ ਗਾ ਜਵਾਕਾਂ ਦਾ। ਕਹਿੰਦਾ ਵੀ ਆਹ ਕੱਪੜਾ? ਉਹ ਵੀ ਬੋਲਿਆ ਨਾ। ਆਹ ਜਦੋਂ ਜਿਹੜਾ ਚੰਗਾ ਜਿਹਾ ਕੱਪੜਾ ਤੀ ਗਿੱਦੜ ਨੇ ਕਹਿੰਦਾ ਹੂੰ, ਉਹਨਾਂ ਨੇ ਕੱਟਤਾ। ਗੱਲ ਮੁੱਕਦੀ ਕਰ, ਝੋਲਾ ਭਰ ਲਿਆ, ਕੱਪੜੇ ਲੈ ਲਏ। ਗਿੱਦੜ ਨੂੰ ਕਹਿੰਦਾ ਹੁਣ?
ਠੀਕ ਹੈ।
ਕਹਿੰਦਾ ਮੇਰੇ ਉੱਤੇ ਟੋਪੀ ਦੇ।
ਅੱਛਾ।
ਮੈਂ ਬੈਠਾ, ਮੇਰੇ ਉੱਤੇ ਟੋਪੀ ਦੇ ਦੇ। ਉਹਨੇ ਵੀ ਚੱਕੀ ਉੱਥੋਂ ਟੋਪੀ, ਗਿੱਦੜ ਦੇ ਸਿਰ ਤੇ ਦੇਤੀ। ਗਿੱਦੜ ਨੀਵੀਂ ਪਾ ਕੇ ਬੈਠਾ ਰਿਹਾ। ਉਹ ਕਹਿੰਦਾ ਬਈ ਲੀੜੇ ਲੈ ਕੇ ਤੁਰ ਪਿਆ, ਪੈਸੇ? ਉਹਨੇ ਗਿੱਦੜ ਕੰਨੀ ਕਰਤਾ ਅੰਗੂਠਾ। ਕਹਿੰਦਾ ਤੇ ਬੈਠਾ ਵੀ ਦੇ ਕੇ ਜਾਊਗਾ। ਕਹਿੰਦਾ ਕਿਉਂ ਬਈ? ਕਹਿੰਦਾ ਹੂੰ।
ਦੇਊਂਗਾ।
ਹਾਂ। ਜਦੋਂ ਸਾਰੇ ਭਈ ਲੀੜੇ ਲੈ ਕੇ ਤੁਰ ਪਏ, ਕਹਿੰਦਾ ਵੀ ਤੂੰ ਬੈਠਾ ਇੰਨੇ ਚਿਰ ਦਾ ਹਿਸਾਬ ਕਿਤਾਬ ਕਰ। ਕਹਿੰਦਾ ਹੂੰ। ਤੇ ਜਦੋਂ ਭਾਈ ਸਾਹੂਕਾਰ ਨੇ ਜਦੋਂ ਐਂ ਠੋਕਰੀ ਗਿਆ, ਉਹਨੂੰ ਹਟੇ ਹੀ ਨਾ, ਵੀ ਤੂੰ ਹੂੰ ਕਹਿ ਛੱਡਦਾ ਇਕੱਲਾ। ਤੇ ਗਿੱਦੜ ਲਾਹ ਕੇ ਟੋਪੀ ਪਾ ਗਿਆ।
ਭੱਜ ਗਿਆ।
ਹਾਂ, ਆ ਰਲਿਆ ਜੱਟ ਨਾਲ। ਜੱਟ ਨੂੰ ਕਹਿੰਦਾ ਹੋਰ ਰਾਹ ਪੈ ਜਾ। ਕਹਿੰਦਾ ਕਿਉਂ? ਕਹਿੰਦਾ ਹੁਣ ਮੇਰਾ ਕੰਮ ਤੀ ਜਿਹੜਾ ਮੈਂ ਤਾਂ ਕਰਤਾ। ਲਿਜਾਣੇ ਕਰਨੇ ਤੇਰੀ ਮਰਜ਼ੀ ਰਹੀ। ਮੇਰੇ ਮਗਰ ਲਾਉਣਗੇ ਉਹ ਕੁੱਤੇ ਇਕੱਲਾ, ਮੈਂ ਤਾਂ ਆਪਦਾ ਜੰਗਲ ਨੂੰ ਜਾਂਦਾ।
ਕਹਿੰਦਾ ਵੀ ਠੀਕ ਹੈ, ਲੰਘ ਜਾ।
ਲੰਘ ਜਾ।
ਗਿੱਦੜ ਭਾਈ ਲੰਘ ਗਿਆ।
ਹਾਂ।
ਜੱਟ ਨੇ ਦੇਖਿਆ ਵਿਆਹ ਟੌਰ ਨਾ।
ਹਾਂ।
ਇੱਕ ਦਿਨ ਕੀ ਹੋਇਆ, ਜੱਟ ਨੂੰ ਕੰਮ ਪੈ ਗਿਆ।
ਠੀਕ ਹੈ।
ਉਹਨੇ ਆਖਿਆ ਵੀ ਯਾਰ ਕੰਮ ਆਪਾਂ ਕਰਨ ਤੋਂ ਪਹਿਲਾਂ ਆਪਾਂ ਉਸਤਾਦ ਦੀ ਰਾਏ ਲੈ ਕੇ ਆਈਏ।
ਹਾਂ।
ਵਗ ਗਿਆ। ਕਹਿੰਦਾ ਬਾਈ, ਕਹਿੰਦਾ ਹਾਂ, ਮੈਨੂੰ ਕਹਿੰਦਾ ਰਾਏ ਦੇ।
ਠੀਕ ਹੈ।
ਕਹਿੰਦਾ ਕਾਹਦੀ?
ਠੀਕ, ਹਾਂ।
ਕਹਿੰਦਾ ਯਾਰ ਮੈਂ ਕੋਈ ਕਾਰੋਬਾਰ ਵਿੱਢਣਾ।
ਠੀਕ ਹੈ।
ਕਹਿੰਦਾ ਗਿੱਦੜ ਦੀ ਰਾਏ,
ਹਾਂ।
ਗਿੱਦੜ ਦੀ ਰਾਏ
ਹਾਂ।
ਤੇ ਕੁੱਤੇ ਦੀ ਸਲਾਹ ਇਹ ਨਾ ਲਵੇ ਕਿਸੇ ਕੰਮ 'ਚ।
ਠੀਕ ਹੈ।
ਤੇਰਾ ਗੁਰੂ ਆ ਮੈਂ, ਤੇਰਾ ਵਕਤ ਕੱਢ ਦੂੰ, ਰਾਏ ਨਹੀਂ ਤੈਨੂੰ ਦਿੰਦਾ।
ਹਾਂ। ਠੀਕ ਹੈ।
ਜੱਟ ਉੱਥੋਂ ਮੁੜਿਆ, ਕਹਿੰਦਾ ਵੀ ਠੀਕ ਹੈ।
ਠੀਕ ਹੈ, ਹਾਂ।
ਇੱਡੀ ਕੀ ਕਹਾਣੀ ਹੈ।